ਜਾਣ ਦਾ ਅੱਜ ਦਾ ਜਿਹਦਾ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਸਭ ਤੋਂ ਪਹਿਲਾਂ ਤਾਂ ਜਿੱਦਾਂ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ ਜੀ। ਤੇ ਆ ਸੰਡੇ ਦਾ ਬਹੁਤ ਵਧੀਆ ਖੂਬਸੂਰਤ ਦਿਨ ਚੜ੍ਹਿਆ ਹੋਇਆ ਹੈ ਤੇ ਬਹੁਤ ਵਧੀਆ ਹਿੰਮਤ ਕਰਕੇ ਉੱਠਣਾ ਚਾਹੀਦਾ ਜੀ। ਆਏ ਆ, ਬਹੁਤ ਸੋਹਣਾ ਇੱਥੇ ਦ੍ਰਿਸ਼ ਹੈ ਜੀ, ਬਹੁਤ ਵਧੀਆ ਲੱਗ ਰਿਹਾ ਆ। ਸਾਰੇ ਆਏ ਆ, ਮਿਲੇ ਤੇ ਸਿਹਤ ਵਾਸਤੇ ਸਭ ਤੋਂ ਪਹਿਲਾਂ ਸਿਹਤ ਹੀ ਆ ਜੀ।
ਜੀ ਭਾਈ, ਤੇ ਭਾਈ ਆਪ ਜੀ ਨੂੰ ਕਿੱਦਾਂ ਲੱਗ ਰਿਹਾ ਅੱਜ?
ਸਤਿ ਸ਼੍ਰੀ ਅਕਾਲ ਜੀ। ਬਹੁਤ।
ਲੋ ਜੀ, ਕੁਦਰਤ ਦੀ ਗੋਦ ਦੇ ਵਿੱਚ ਆਏ ਆ ਤੇ ਆਪਾਂ ਸਾਡਾ ਨਾ ਸਹਿਿਆਂ ਨੇ ਸਵਾਗਤ ਕੀਤਾ ਆ। ਆਹ ਦੇਖੋ, ਸਹਿ ਘੁੰਮਦੇ ਪਏ ਇੱਥੇ ਸਵੇਰੇ ਸਵੇਰੇ, ਪੰਛੀਆਂ ਦੀਆਂ ਆਵਾਜ਼ਾਂ, ਉਹ ਜੋੜਾ ਘੁੰਮਦਾ ਪਿਆ ਆ ਇੱਥੇ।
ਸੁੱਤਾ ਉੱਠ ਕੇ ਕੋਈ ਨਹੀਂ ਖੁਸ਼ ਹੁੰਦਾ,
ਅੱਜ ਦਾ ਜਿਹੜਾ ਟਰੈਕ ਉਹ ਚੱਲ ਪਿਆ ਆ ਤੇ ਸੰਨੀ ਭਾਜੀ ਆਪਾਂ ਨੂੰ ਕਮਾਂਡ ਕਰਦੇ ਪਏ ਆ।
ਬੜੇ ਸੁੱਤੇ ਜਗਾ ਕੇ ਵੇਖਿਆ ਏ, ਕੁੱਤੇ ਜਿਹਾ ਨਹੀਂ ਵਫਾਦਾਰ ਡਿੱਠਾ।
ਸੰਨੀ ਭਾਜੀ ਹੁਣੀ ਮੋਹਰੇ ਮੋਹਰੇ ਜਾ ਰਹੇ ਆ ਤੇ ਭਾਜੀ ਹੁਣੀ ਕੈਪਟਨ ਆ ਸਾਡੀ ਟੀਮ ਦੇ।
ਵਾਹ ਵਾਹ!
ਟੁੱਕਰ ਸੁੱਕਾ ਵੀ ਪਾ ਕੇ ਵੇਖਿਆ ਏ, ਘਰ ਮਾਲਕ ਦਾ ਹਰਗਿਜ਼ ਨਹੀਂ ਛੱਡਦਾ।
ਹੂੰ।
ਤੁਸਾਂ ਲਫ਼ਜ਼ਾਂ ਤੇ ਗੌਰ ਕਰਿਓ।
ਮੈਂ ਉਹੀ ਮੈਂ ਉਹੀ ਸੁਣਦੀ ਪਈ ਹਾਂ।
ਘਰ ਮਾਲਕ ਦਾ ਹਰਗਿਜ਼ ਨਹੀਂ ਛੱਡਦਾ,
ਹੂੰ।
ਬੜੀ ਵਾਰ ਤਰਾ ਕੇ ਵੇਖਿਆ ਏ, ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ।
ਹੂੰ। ਉੱਡ ਜਾਂਦਾ।
ਕਈਆਂ ਚੂਰੀਆਂ ਪਾ ਕੇ ਵੇਖਿਆ ਏ, ਉਹ ਡੰਗ ਮਾਰਨੋਂ ਕਦੇ ਨਹੀਂ ਸੱਪ ਰਹਿੰਦਾ, ਕਈਆਂ ਦੁੱਧ ਪਿਆ ਕੇ ਵੇਖਿਆ ਏ, ਤੇ ਬਿਨਾਂ ਮਤਲਬੋਂ ਕੋਈ ਨਹੀਂ ਯਾਰ ਬਣਦਾ, ਬੜੇ ਯਾਰ ਬਣਾ ਕੇ ਵੇਖਿਆ ਏ।
ਵਾਹ! ਹੂੰ। ਬੇਸ਼ੱਕ। ਵਾਹ! ਵਾਹ, ਵਾਹ!
ਤੇ ਵਾਹ ਵਾਹ ਕਰਕੇ, ਜਿਸ ਤਰ੍ਹਾਂ ਤੁਸੀਂ ਨਹੀਂ ਵਾਹ ਵਾਹ ਕਰ ਰਹੇ, ਵਾਹ ਵਾਹ ਕਰਕੇ ਸਾਰੇ ਟੁਰ ਜਾਂਦੇ, ਬੜੇ ਸ਼ੇਰ ਸੁਣਾ ਕੇ ਵੇਖਿਆ ਏ, ਪਰ ਮਜ਼ਾ ਨਹੀਂ ਅੱਲਾ ਵਾਲੀ ਤਾਰ ਜਿਹਾ, ਬੜੇ ਵਾਜੇ ਵਜਾ ਕੇ ਵੇਖਿਆ।
ਮੈਂ ਵਾਹ ਵਾਹ ਕਰ ਰਹੀ ਹਾਂ। ਹੂੰ। ਹੂੰ। ਵਾਹ, ਵਾਹ, ਵਾਹ! ਯਾਨੀ ਕੁਝ ਵੀ ਕਰ ਲੋ।
ਇੱਜ਼ਤ ਆਬਰੂ ਮਾਲਕ ਹੱਥ ਤੇਰੇ, ਪਰਦਾ ਪੋਸ਼ ਅਸਾਂ ਵੀ ਨੰਗਿਆਂ ਦਾ।
ਵਾਹ।
ਬੇਪਰਾਂ ਦੇ ਬੁੱਤੇ ਤੂੰ ਸਾਰਨਾ ਏ ਤੇ ਟੋਰਾ ਟੋਰਨਾ ਏ ਲੂਲਿਆਂ ਲੰਗਿਆਂ ਦਾ।
ਵਾਹ। ਵਾਹ।
ਟੰਗਾਂ ਵਾਲੜੇ ਵੇਖ ਹੈਰਾਨ ਹੁੰਦੇ, ਜਿਨ੍ਹਾਂ ਨੂੰ ਬੜੇ ਬੜੇ ਢੰਗ ਲੱਗੇ ਹੁੰਦੇ ਨੇ, ਬੜੇ ਬੜੇ ਢੰਗ ਲੱਗੇ ਹੁੰਦੇ ਨੇ, ਉਹ ਵੀ ਹੈਰਾਨ ਹੁੰਦੇ ਨੇ।
ਹਾਂ। ਹੂੰ।
ਟੰਗਾਂ ਵਾਲੜੇ ਵੇਖ ਹੈਰਾਨ ਹੁੰਦੇ, ਐਸਾ ਢੰਗ ਲਾਨਾ ਬੇਢੰਗਿਆਂ ਦਾ।
ਹੂੰ।
ਤੇ ਮੇਰੇ ਜਿਹੇ ਕਸੂਰੀ ਨੂੰ ਕੌਣ ਜਾਣੇ, ਜੇਕਰ ਰੱਬ ਹੋਵੇ ਸਿਰਫ ਚੰਗਿਆਂ ਦਾ।
ਹੂੰ।
ਇੱਕ ਖੁੱਡੋਂ ਦੋ ਵਾਰੀ, ਓਏ ਮੁੜ ਮੁੜ ਧੋਖੇ ਖਾਣ ਮੁਹੰਮਦ, ਓਏ ਮੱਤ ਜਿਨ੍ਹਾਂ ਦੀ ਆਏ ਹਾਏ ਮਾਰੀ।
ਵਾਹ ਵਾਹ ਵਾਹ। ਦੀ ਮਾਰੀ। <laughs> ਦੇਖਿਆ ਨਾ, ਉਹ ਕਹਿੰਦਾ।
ਮੁੜ ਮੁੜ ਧੋਖੇ ਖਾਣ ਮੁਹੰਮਦ, ਤੇ ਮੱਤ ਜਿਨ੍ਹਾਂ ਦੀ ਮਾਰੀ। ਬਹੁਤਿਆਂ ਨਾਲੋਂ ਇੱਕੋ ਹੀ ਚੰਗਾ, ਬਹੁਤਿਆਂ ਨਾਲੋਂ ਇੱਕੋ ਹੀ ਚੰਗਾ ਯਾਰ ਜੇ ਨਸਲੀ ਹੋਵੇ, ਔਖੇ ਵੇਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਆਪਾਂ ਫੇਰ ਇੱਕ ਟਰੈਕ ਕਰਨ ਲੱਗੇ ਆ, ਤੇ ਜਿਹੜਾ ਕਲਿੰਡਨ ਸਟੇਅਰਸ ਵੀ ਕਹਿ ਦਿੰਦਾ, ਜਿੱਥੇ ਹਜ਼ਾਰ ਪੌੜੀਆਂ ਹੈਗੀਆਂ ਆ ਤੇ ਹਜ਼ਾਰ ਪੌੜੀਆਂ ਇੱਥੇ। ਤੇ ਰੇਡੀਓ ਸਪਾਈਸ ਦੇ ਜਿਹੜੀ ਵਾਕ ਵਾਲੀ ਟੀਮ ਬਣੀ ਹੋਈ ਆ ਦਾ ਗਰੁੱਪ ਬਣਿਆ ਹੋਇਆ WhatsApp ਤੇ, ਤੇ ਇੱਥੇ ਸਾਰੇ ਜਣੇ ਨੇ ਇੱਥੇ ਇਕੱਠੇ ਹੋਣਾ ਅੱਜ। ਤੇ ਆਹ ਉੱਪਰ ਨੂੰ ਜਿਹੜਾ ਦੇਖਦੇ ਪਏ ਨਾ, ਇੱਧਰਲੇ ਪਾਸੇ ਪਹਾੜੀ ਆ ਵਾਲੀ, ਇੱਧਰਲੇ ਪਾਸੇ ਆਪਾਂ ਟਰੈਕ ਕਰਨ ਜਾਣਾ ਆ। ਹਜ਼ਾਰ ਪੌੜੇ ਪੈਂਦੇ ਆ ਇੱਥੇ, ਤੇ ਬਾਕੀ ਵਾਕਿੰਗ ਏਰੀਆ ਹੈਗਾ ਆ, ਤੇ ਉਹ ਕਰਾਂਗੇ, ਦੇਖਦੇ ਹਾਂ ਕਿੰਨੇ ਟਾਈਮ 'ਚ ਨਿਬੜਦਾ ਆ। ਸੋ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਬੜੀ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰ ਦਿਓ, ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, DeepaBazidwala। ਸੋ ਜੁੜੇ ਰਹੋ ਵੀਡੀਓ ਦੇ ਨਾਲ। ਆਜੋ ਫਿਰ।
ਆ ਬੈਠਣ ਨੂੰ ਇੱਥੇ ਬਣੇ ਹੋਏ ਆ ਥੜੇ। ਆ ਥੜਾ ਵੀ ਆਪਾਂ ਯੂਜ਼ ਕਰਾਂਗੇ ਗਾਹਾਂ ਜਾ ਕੇ। ਜਿਹੜੀ ਆ ਪਲੇਸ ਆ, ਜ਼ਿਆਦਾਤਰ ਇੱਥੇ ਕੈਂਪ ਵਗੈਰਾ ਲੱਗਦੇ ਆ, ਇਸ ਕਰਕੇ ਜਿਹੜੀ ਆ ਟ੍ਰੇਨਿੰਗ ਹੁੰਦੀ ਆ ਨਾ, ਐਨ ਸੀ ਸੀ ਕਹਿ ਲਓ ਕਿ ਜਿਹੜੇ ਕੈ- ਅਹ ਆਉਂਦੇ ਆ, ਜਿੱਦਾਂ ਕੈਂਡੀਡੇਟ ਆਉਂਦੇ ਆ ਇੱਥੇ, ਸਟੂਡੈਂਟ ਵਗੈਰਾ ਆਉਂਦੇ ਆ, ਆ ਘਰ ਬਣੇ ਹੋਏ ਆ ਇੱਥੇ, ਇੱਥੇ ਆ ਕੇ ਸਟੇ ਕਰਦੇ ਆ। ਤੇ ਫਾਇਰ ਜਿਹੜੇ ਫਾਇਰ ਬ੍ਰਿਗੇਡ ਵਾਲੇ ਜਿਹੜੇ ਟ੍ਰੇਨਿੰਗ ਵਗੈਰਾ ਹੁੰਦੀ ਆ, ਸਾਰੀ ਇੱਥੇ ਹੁੰਦੀ ਆ। ਤੇ ਪੁਲ ਅਪ ਤੇ ਉੱਥੇ ਆਪਣੀ ਸਾਰੇ ਮਿਲਟਰੀ ਦਾ ਇੱਥੇ ਆਹ ਵਾਲਾ ਸਟੇਸ਼ਨ ਆ, ਇਸ ਕਰਕੇ ਜ਼ਿਆਦਾ ਜ਼ਿਆਦਾ ਮਸ਼ਹੂਰ ਆ ਇਹ ਵਾਲਾ ਏਰੀਆ। ਸੋ ਲਓ ਜੀ, ਸਾਡਾ ਇੱਥੇ ਕੈਟਰਿੰਗ ਦਾ ਸੀਗਾ ਨਾਲ ਨਾਲ ਬੰਦੋਬਸਤ ਟਰੈਕ ਦੇ ਨਾਲ ਨਾਲ, ਤੇ ਦੁੱਧ ਪਿਆ ਆ ਆਪਣਾ, ਤੇ ਭੱਠੀ ਪਈ ਆ ਛੋਟੀ ਵਾਲੀ, ਤੇ ਪਾਣੀ ਦੀ ਕੇਟਲੀ, ਤੇ ਚਾਹ ਵਾਸਤੇ ਪਾਣੀ ਆਪਾਂ ਆਪਣਾ ਲੈ ਕੇ ਆਏ, ਨਾਲ ਫੱਟਾ ਜੇ ਕਿਸੇ ਨੇ ਬਹਿਣਾ ਹੋਵੇ ਤਾਂ। ਇਹ ਵੱਡੀ ਕਿਤੇ ਪਏ ਆ ਭਾਈ ਹੁਣੇ ਆਏ ਨਹੀਂ ਹਜੇ। ਕੁਦਰਤ ਦੀ ਦੇਖ ਸੰਭਾਲ ਵਾਸਤੇ ਨਾ ਇਹਨਾਂ ਨੇ ਇੱਥੇ ਸੈਨੀਟਾਈਜ਼ਰ ਵਗੈਰਾ ਲਾਇਆ ਹੁੰਦਾ। ਕੋਈ ਵੀ ਆ ਸਾਈਡ ਤੇ ਇੱਦਾਂ ਆਉਂਦੇ ਹੁੰਦੇ ਨਾ, ਤੇ ਬ੍ਰਸ਼ ਮਾਰ ਕੇ ਪ੍ਰੋਪਰ, ਤੇ ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਕਲੀਨ ਕਰਕੇ ਸ਼ੂਜ਼ ਨੂੰ ਜਾਣਾ। ਜਿਹੜੇ ਕੋਰੀ ਟਰੀ ਹੁੰਦੇ ਆ, ਇਹਨਾਂ ਨੂੰ ਜਿਹੜੀ ਫੰਗੀ ਹੁੰਦੀ ਆ, ਬੈਕਟੀਰੀਆ ਜਲਦੀ ਫੜ ਲੈਂਦਾ। ਇਸ ਕਰਕੇ ਆਪਣੇ ਜੰਗਲ ਮਹਿ ਮਹਿਕਮਾ ਜਿਹੜਾ ਫੋਰੈਸਟ ਮਹਿਕਮਾ, ਉਹਨਾਂ ਨੇ ਰੱਖਿਆ ਹੋਇਆ ਆ ਕਿ ਕਲੀਨ ਕਰਕੇ ਸ਼ੂਜ਼ ਵਗੈਰਾ, ਜੇ ਕੋਈ ਬੈਕਟੀਰੀਆ ਵਗੈਰਾ ਹੈਗਾ ਤਾਂ ਉਹਨੂੰ ਸਾਫ਼ ਕਰਕੇ ਫੇਰ ਹੀ ਜਾਓ ਤੁਸੀਂ। ਤੇ ਰੂਲ ਦੇ ਮਤਲਬ ਰੈਗੂਲੇਸ਼ਨ ਆ ਜਿਹੜੇ, ਉਹਨੂੰ ਤੁਸੀਂ ਫੋਲੋ ਕਰਨਾ ਜ਼ਰੂਰੀ ਹੈ ਤੁਹਾਡੇ ਲਈ ਵੀ। ਕੋਈ ਵੀ ਕੋਈ ਆਉਂਦਾ ਜਿੱਦਾਂ ਇੱਥੇ, ਸਾਡਾ ਜਾਂ ਸਾਰੇ ਸਾਰਿਆਂ ਵਾਸਤੇ ਸੇਮ ਆ।
ਉੱਪਰ ਆ ਗਏ ਆਪਾਂ, ਪੌਡੇ ਸਾਰੇ ਲੰਘ ਤੇ ਮੇ ਵੀ ਹੁਣ ਪੌਡੇ ਮਿਲੂਗੇ, ਪੱਕਾ ਨਹੀਂ ਪਤਾ। ਕਾਫੀ ਜ਼ਿਆਦਾ ਪਿੱਛੇ ਕਰਿਆ ਦੇ ਪੌਡੇ ਆਪਾਂ, ਮੇਰਾ ਅੱਠ ਸੌ ਪੌਡਾ ਤਾਂ ਚੜ੍ਹਿਆ ਜਾਂਦਾ, ਮੇ ਵੀ ਹੋਰ ਹੋਵੇ ਸੌਖ ਹੈਗਾ ਜੀ ਗਾਂ। ਉਹ ਦੇਖਦਾ ਪਿਆ ਅੱਠ ਸੌ ਪੌਡੇ ਚੜ੍ਹਿਆ, ਸਾਹ ਚੜਿਆ ਹੋਇਆ। ਮੈਂ ਨਾ ਇੱਥੇ ਲਿਖੇ ਹੁੰਦੇ ਇਹਨਾਂ ਨੇ, ਉਹ ਵੀ ਤੁਹਾਨੂੰ ਦਿਖਾਊਂਗਾ ਕਿ ਕਿੰਨੇ ਪੌਡੇ ਆਪਾਂ ਚੜ੍ਹਦੇ ਆ। ਕਹਿੰਦੇ ਆ ਕਿ ਹਜ਼ਾਰ ਪੌਡਾ ਹੈਗਾ ਇੱਥੇ, ਹਜ਼ਾਰ ਪੌੜੀਆਂ ਹੈਗੀਆਂ। ਬਾਕੀ ਇਹਨਾਂ ਨੇ ਗਿਣਤੀ ਕੀਤੀ ਹੋਣੀ ਆ, ਉਹ ਵੀ ਸਾਨੂੰ ਨੰਬਰ ਪਲੇਟ ਦਿਖਾ ਦਿੰਦੇ ਆ। ਤੇ ਆ ਸਿਰ ਖੜੇ ਦਾ ਖਾਲਸਾ ਵਾਲੀ ਚੜ੍ਹਾਈ ਆ ਗਈ ਆ ਦੁਬਾਰਾ ਫੇਰ। ਆਵਾਜ਼ ਨਾ ਮੇਰੀ ਮੈਨੂੰ ਲੱਗਦਾ ਫਟਦੀ ਪਈ ਆ। ਅੱਠ ਸੌ ਪੌਡੇ ਇੱਥੇ ਆ ਗਏ ਆ। ਅੱਠ ਸੌ ਪੌਡੇ ਦੇ ਕੁਛ ਜਿਹੜਾ ਤੁਰ ਕੇ ਆਏ ਨਾਰਮਲ ਲੈਂਡ ਏਰੀਆ ਉਹ ਵੱਖਰਾ ਹੈ, ਤੇ ਅੱਠ ਸੌ ਤੋਂ ਬਾਹਰ ਬਾਅਦ ਆਹ ਵਾਲੇ ਪੌਡੇ ਚੱਲ ਪੈਂਦੇ ਆ।
ਬਿੱਲਾ ਵੀ ਪਿੱਛੇ ਆਉਂਦਾ ਪਿਆ। ਬਿੱਲੇ ਭਾਜੀ, ਨਵਤੇਜ ਭਾਜੀ ਪਿੱਛੇ ਆਉਂਦੇ ਪਏ ਆ। ਭਾਜੀ ਮੁੜ ਵੀ ਆਏ, ਕਿੱਧਰ ਐਕਸਪੀਰੀਅੰਸ ਵਧੀਆ ਰਿਹਾ?
ਵਧੀਆ ਵਧੀਆ।
ਬਾਈ ਹੁਣੀ ਹੱਥ ਕਰਾਤੀ ਯਾਰ। ਭਾਈ ਹੁਣੀ ਦੌੜ ਕੇ ਗਏ ਮੈਨੂੰ ਲੱਗਦਾ। ਕਬੱਡੀ ਖੇਡਦੇ ਆ ਭਾਈ ਹੁਣੀ, ਕਬੱਡੀ ਦੇ ਪਲੇਅਰ ਆ। ਉੱਪਰ ਆ ਗਏ ਆ, ਨੌ ਸੌ ਪੌੜੀਆਂ ਹੈਗੀਆਂ। ਲਗਭਗ ਨੌ ਸੌ ਪੌੜੀਆਂ ਚੜ੍ਹਿਆ ਜਾਂਦੀਆਂ। ਤੇ ਹੁਣ ਆ ਗਿਆ ਪੱਧਰਾ ਏਰੀਆ ਉੱਪਰਲਾ। ਇਹਦਾ ਅਲਟੀਟਿਊਡ ਨਹੀਂ ਮੈਨੂੰ ਪਤਾ ਕਿੰਨਾ ਆ। ਨਾਲੇ ਪਿੱਛੇ ਸਮੁੰਦਰ ਪੈਂਦਾ ਇੱਥੇ ਬੈਕ ਸਾਈਡ ਤੇ, ਇਹਦੇ ਕਾਬਾ ਕਾਬਾ ਕਰਕੇ ਏਰੀਆ ਆ, ਉਹ ਏਰੀਆ ਚ ਆਏ। clevdon ਸਟੇਅਰਸ ਕਹਿ ਦਿੰਦੇ ਇਹਨੂੰ, clevdon reserve ਵੀ ਪਾਰਕ ਕਹਿ ਦਿੰਦੇ ਆ। ਆਹ ਵਾਲੀ ਜਗ੍ਹਾ ਦੀ ਨਾ ਮੇਰੀ ਫੋਟੋ ਪਹਿਲੇ ਬਲੌਗ 'ਚ ਲੱਗੀ ਹੋਈ ਹੈ, ਸੇਮ ਉੱਦੇ ਪਿਆ। ਇੱਕ ਸਾਲ ਪਹਿਲਾਂ ਵੀ ਆਹ ਵਾਲਾ ਬੂਟਾ ਇੱਧਰ ਡਿੱਗਿਆ ਸੀ, ਹੁਣ ਵੀ ਇੱਧਰ ਡਿੱਗਿਆ। ਬਣੇ ਰਹੇ ਵੀਡੀਓ ਨਾਲ, ਹਜੇ ਉੱਪਰ ਜਾਂਦੇ ਪਏ ਆ, ਮੁੜ ਕੇ ਵੀ ਆਉਣਾ ਹੈ। ਇੱਥੇ ਤੱਕ ਆਉਣ ਨੂੰ ਆਪਾਂ ਨੂੰ ਦਸ ਵੀਹ ਮਿੰਟ ਹੋ ਗਏ ਪੂਰੇ ਤੁਰੇ ਨੂੰ। ਮਤਲਬ ਉੱਥੋਂ ਜਿੱਥੋਂ ਮੈਂ ਦਿਖਾਇਆ ਸੀ ਨਾ ਟਾਈਮ, ਉੱਥੋਂ ਵੀਹ ਮਿੰਟ ਹੋਏ ਆ। ਉੱਦਾਂ ਸਾਨੂੰ ਵੈਸੇ ਅੱਧਾ ਘੰਟਾ ਤਾਂ ਹੋ ਗਿਆ ਹੋਣਾ, ਦਸ ਕੁ ਮਿੰਟ ਉੱਥੋਂ ਪਹਿਲਾਂ ਤੁਰੇ ਸੀ। ਆ ਚਿੱਕੜ ਆ ਪੂਰਾ, ਚਿੱਕੜ ਵਾਲਾ ਰਸਤੇ ਤੋਂ ਹੁੰਦੇ ਹੁੰਦੇ ਨਾ ਉੱਪਰ ਨੂੰ ਵੱਧਦੇ ਪਏ ਆ। ਸੂਰਜ ਦੀਆਂ ਜਿਹੜੀਆਂ ਪਹਿਲੀਆਂ ਕਿਰਨਾਂ ਆ ਉਹ ਪੈਂਦੀਆਂ ਪਈਆਂ ਦਰਖਤਾਂ ਦੇ ਉੱਪਰ। ਪੌੜੀਆਂ ਹੋਰ ਆ ਗਈਆਂ। ਆਦੇ ਪਏ ਭਾਜੀ ਹੁਣੀ।
ਤੇਲ ਲੈ ਕੇ ਆਉਂਦਾ।
ਕਿੰਨਾ ਕੁ ਰਹਿ ਗਿਆ ਉੱਪਰ ਭਾਜੀ?
ਥੋੜੇ ਬਸ ਬਸ ਕੁਛ ਨਹੀਂ, ਪੂਛ ਰਹੀ, ਪੂਛ ਵੀ ਨਹੀਂ।
ਭਾਜੀ ਕਹਿੰਦੇ ਹਾਥੀ ਨਿਕਲ ਗਿਆ, ਪੂਛ ਰਹਿ ਗਈ ਆ।
ਮੈਂ ਤੇਲ ਲੈ ਕੇ ਆਉਂਦਾ।
ਭਾਈ ਉਹਨਾਂ ਨੂੰ ਲੈਣ ਗਏ ਆ ਨਵਤੇਜ ਭਾਜੀ ਉਹਨਾਂ ਨੂੰ।
ਅਜੇ ਤਾਂ ਪਈਆਂ ਹਜ਼ਾਰ ਤਾਂ ਹੈਗੀਆਂ ਪੌੜੀਆਂ, ਪੌੜੀਆਂ ਹਜ਼ਾਰ ਪੌੜੀਆਂ ਤਾਂ ਹੈਗੀਆਂ ਆ। ਵੀਡੀਓ ਬਣਾਈ ਵੀਰੇ, ਬਣਾ ਦੇ।
ਆ ਲੱਗਾ ਉਹ ਸੀਟ ਨੂੰ ਉਦੋਂ ਦਾ ਬਹਿ ਜਾ ਹੋਇਆ ਨਾ ਕੰਮ ਜਾਂ ਠੰਡਾ, ਉਦੋਂ ਮੈਨੂੰ ਲੱਗਦਾ ਭਾਈ ਕਿਵੇਂ ਚੱਲਦਾ।
ਇੱਥੇ ਰੱਖ।
ਫਤਿਹ। ਫਿਰ ਬਾਈ ਦੋ ਲਿਆਂਦਾ ਵਾ ਝੰਡਾ।
ਝੰਡਾ ਵੀ ਲਿਆਂਦਾ ਵੀ। ਲਓ ਜੀ, ਨੌ ਸੌ ਪੌਡੇ ਹੋ ਗਏ ਇੱਥੇ ਲਿਖੇ ਹੋਏ ਆ, ਨੌ ਸੌ
ਨਹੀਂ ਜੀ, ਨੌ ਸੌ ਨੜਿੰਨਵੇਂ ਆ ਜੀ, ਹਜ਼ਾਰ।
ਨੌ ਨੌ ਸੌ ਨੜਿੰਨਵੇਂ ਹਾਂਜੀ, ਇੱਕ ਇੱਥੇ ਚੜ੍ਹ ਲਓ, ਹਜ਼ਾਰ ਹੋ ਗਿਆ।
ਨੌ ਸੌ ਨੜਿਨਵੇਂ। ਬਈ ਮੈਂ ਸੌਰੀ ਆ, ਮੈਂ ਇੱਕ ਇੱਕ ਤੁਹਾਨੂੰ ਵੱਧ ਦੱਸਤਾ।
ਆ ਹਜ਼ਾਰ ਵਾ।
ਅੱਛਾ, ਹਜ਼ਾਰ ਇੱਥੇ ਆ, ਪੂਰੇ ਆ ਫਿਰ, ਪੂਰਾ ਆ ਜੁਗਾੜ ਪੂਰਾ।
ਯਾਰ ਇੱਥੇ ਆ ਜੀ।
ਮੈਂ ਕਹਿੰਦਾ ਚੁੱਲ੍ਹਾ ਇੱਥੇ ਚੱਕ ਲੈਣਾ ਸੀ ਯਾਰ ਕੌਫੀ ਵਾਲਾ।
ਸਵਾਲ।
ਹੈ ਸਾਹ ਚੜ ਗਿਆ ਯਾਰ ਪੂਰਾ, ਹੱਥੋਂ ਹੀ ਪਈ ਆ। ਹਾਂਜੀ, ਤੇ ਭਾਜੀ ਹੁਣੀ ਇੱਥੇ ਆਪਾਂ ਵੀ ਆਏ ਸੀਗੇ ਤੇ ਭਾਜੀ ਹੁਣੀ ਵੀ ਨਾਲ ਆਏ ਹੋਏ ਆ, ਤੇ ਭਾਈ ਉਹਨਾਂ ਨੇ ਕਾਫੀ ਲੱਤਾਂ ਲੁੱਤਾਂ ਚਮਕਾਈਆਂ ਹੋਈਆਂ ਕਸਰਤ ਕਰਕੇ। ਤੇ ਭਾਜੀ ਉਹਨਾਂ ਨੂੰ ਪੁੱਛਦੇ ਆ, ਤੇ ਭਾਈ ਦੱਸੋ ਕੁਛ ਕਿ ਕੀ ਰੀਜ਼ਨ ਕੀ ਆ ਤੁਹਾਡਾ ਜਿਹਦਾ ਅੱਜ ਦਾ ਜਿਹਦਾ ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਸਭ ਤੋਂ ਪਹਿਲਾਂ ਤਾਂ ਜਿੱਦਾਂ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਆ ਜੀ। ਤੇ ਆ ਸੰਡੇ ਦਾ ਬਹੁਤ ਵਧੀਆ ਖੂਬਸੂਰਤ ਦਿਨ ਚੜ੍ਹਿਆ ਹੋਇਆ ਆ ਤੇ ਬਹੁਤ ਵਧੀਆ ਹਿੰਮਤ ਕਰਕੇ ਉੱਠਣਾ ਚਾਹੀਦਾ ਜੀ। ਆਏ ਆ, ਬਹੁਤ ਸੋਹਣਾ ਇੱਥੇ ਦ੍ਰਿਸ਼ ਹੈ ਜੀ, ਬਹੁਤ ਵਧੀਆ ਲੱਗ ਰਿਹਾ ਆ। ਸਾਰੇ ਆਏ ਆ, ਮਿਲੇ, ਤੇ ਸਿਹਤ ਵਾਸਤੇ ਸਭ ਤੋਂ ਪਹਿਲਾਂ ਸਿਹਤ ਹੀ ਆ ਜੀ।
ਜੀ ਭਾਈ, ਤੇ ਭਾਈ ਆਪ ਜੀ ਨੂੰ ਕਿੱਦਾਂ ਲੱਗ ਰਿਹਾ ਅੱਜ?
ਸਤਿ ਸ਼੍ਰੀ ਅਕਾਲ ਜੀ। ਵਧੀਆ ਲੱਗਦਾ ਯਾਰ, ਸੁਬਾਹ ਉੱਠ ਕੇ ਆਉਣਾ ਚਾਹੀਦਾ। ਜਿਹੜੀ ਇਹ ਬਿਊਟੀ ਆ, ਇਹ ਨਿਊਜ਼ੀਲੈਂਡ 'ਚ ਹੀ ਮਿਲਦੀ ਆ ਨਾ ਇੰਨੀ ਬਿਊਟੀ। ਹੁਣ ਤੁਸੀਂ ਦੇਖੋ ਚਾਰ ਚੁਫੇਰੇ, ਈਵਨ ਕਿ ਸਕਾਈ ਸਿਟੀ ਇੱਥੋਂ I think ਘੱਟੋ ਘੱਟ ਸੌ ਕਿਲੋਮੀਟਰ ਹੋਣਾ, ਉਹ ਵੀ ਦੇਖ ਰਹੇ ਆ ਤੁਸੀਂ ਨਾ, ਕਿਉਂਕਿ ਇੰਨਾ ਸੋਹਣਾ ਵੈਦਰ ਆ। ਇੱਥੇ ਆਓ, ਵਧੀਆ, ਨਾਲੇ ਐਕਸਰਸਾਈਜ਼ ਹੁੰਦੀ ਆ ਨਾ, ਤੁਹਾਡੀ ਸਿਹਤ ਆਲਵੇਜ਼ ਫਸਟ ਆ, ਹਨਾ?
ਜੀ ਭਾਈ।
ਤੇ ਜੇ ਤੁਸੀਂ ਐਕਸਰਸਾਈਜ਼ ਕਰਦੇ ਆ ਤਾਂ ਤੁਹਾਨੂੰ ਫਿਊਚਰ 'ਚ ਨਾ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਆ ਹੈਲਥ ਸੰਬੰਧੀ ਨਾ। ਜੇ ਹੁਣ ਆਪਾਂ ਅੰਦਰ ਵੜ ਕੇ ਬੈਠੇ ਰਵਾਂਗੇ ਤੇ ਇੱਥੇ ਨਾ ਆਵਾਂਗੇ, ਤੇ ਫਿਰ ਕੱਲ੍ਹ ਨੂੰ ਆਪਾਂ ਕਵਾਂਗੇ ਯਾਰ ਸਾਡੇ ਗੋਡੇ ਚੱਲਣੋਂ ਹਟ ਗਏ, ਗਿੱਟੇ ਚੱਲਣੋਂ ਹਟ ਗਏ ਨਾ। It's everything in your hand ਨਾ। All good, thank you.
ਜੀ ਭਾਜੀ, Thank you ਭਾਜੀ। ਸੋ ਆ ਭਾਜੀ ਉਹਨਾਂ ਦੇ ਵਿਚਾਰ ਸੀਗੇ ਅੱਜ ਦੇ। ਸੋ ਪਾਵਰ ਆਫ ਪੁਆਇੰਟ ਸੀਗਾ ਭਾਜੀ ਉਹਨਾਂ ਦਾ ਹੈਲਥ ਨੂੰ ਲੈ ਕੇ। ਤੇ ਬਿੱਲਾ ਬਾਈ ਵੀ ਇੱਥੇ ਖੜਾ। ਬਿੱਲਾ ਬਾਈ, ਤੁਹਾਨੂੰ ਕਿੱਦਾਂ ਲੱਗ ਰਿਹਾ ਅੱਜ ਭਾਜੀ?
ਬਾਈ ਬਹੁਤ ਵਧੀਆ ਲੱਗ ਰਿਹਾ।
ਸਿਹਤ ਤੇ ਜਾਨ ਹੈ ਭਾਜੀ, ਸਿਹਤ ਲਈ ਕਰ ਰਹੇ ਹਾਂ ਸਭ ਕੁਝ।
ਜੀ।
ਘੁੰਮਣਾ ਫਿਰਨਾ ਸਿਹਤ ਲਈ ਵਧੀਆ ਭਾਜੀ। ਤੇ ਭਾਜੀ ਮੈਂ ਇੱਕ ਸੁਣਿਆ ਹੈਗਾ ਕਿ ਕਿ ਉਹ ਕਹਿੰਦੇ ਜੇ ਤੁਹਾਡਾ ਤੁਹਾਨੂੰ ਪ੍ਰੋਬਲਮ ਆ ਨਾ ਬੈਕ ਪੇਨ ਦੀ, ਤਾਂ ਉਹਦੇ ਲਈ ਤੁਸੀਂ ਸੌ ਸੌ ਮਤਲਬ ਸੌ ਮਿੰਟ ਕਹਿੰਦੇ ਤੁਰੋ ਡੇਲੀ।
ਠੀਕ ਆ। ਬੈਕ ਤੁਰੋ, ਬੈਕ ਵਧੀਆ ਰਹੂਗਾ।
ਹਾਂ, ਬੈਕ ਤੁਰੋ।
ਤੇ ਭਾਈ ਉਹਨਾਂ ਨੂੰ ਲੈ ਕੇ ਆਇਆ ਉੱਥੇ, ਨਵਤੇਜ ਭਾਈ ਉਹਨਾਂ ਨੂੰ, ਤੇ ਸੰਨੀ ਭਾਈ ਹੁਣੀ ਦੁਬਾਰਾ ਗਏ ਸੀਗੇ ਹੈਂਡ ਦੇਣ। ਤੇ ਭਾਈ ਉਹਨਾਂ ਨੂੰ ਵੀ ਪੁੱਛਦੇ ਆ, ਮੇਰਾ ਪੁੱਛ ਲਈਏ ਭਾਈ ਉਹਨਾਂ ਨੂੰ। ਇਨਸਾਨ ਦੇ ਨਾਲ ਨਾਲ ਇੱਥੇ ਜਾਨਵਰ ਵੀ ਆਉਂਦੇ ਆ, ਜਿੱਦਾਂ ਕੁੱਤੇ ਵਗੈਰਾ ਜਿਹੜੇ ਇਹਨਾਂ ਦੇ ਆਪਣੇ ਪਾਲੇ ਹੋਏ ਹੁੰਦੇ ਆ ਘਰਾਂ ਦੇ ਵਿੱਚ, ਤੇ ਉਹਨਾਂ ਵਾਸਤੇ ਸਪੈਸ਼ਲ ਇਹਨਾਂ ਨੇ ਇੱਥੇ ਨਾ ਕੌਲੇ ਲਾਏ ਹੋਏ ਆ ਪਾਣੀ ਦੇ। ਤੇ ਇੱਥੇ ਵੀ ਇੱਕ ਲਾਇਆ ਹੋਇਆ, ਉੱਪਰ ਭਰਿਆ ਹੋਇਆ ਪਾਣੀ ਦਾ। ਤੇ ਉੱਪਰ ਆਪਾਂ ਟੌਪ ਤੇ ਜਾਏ, ਤੇ ਟੌਪ ਤੋਂ ਜਾ ਕੇ ਹੁਣ ਆਪਾਂ ਥੱਲੇ ਨੂੰ ਜਾਂਦੇ ਪਏ ਆ। ਨਵਤੇਜ ਭਾਜੀ ਹੁਣੀ ਵੀ ਮੋਰੇ ਮੋਰੇ ਹੋ ਗਏ ਆ। ਭਾਜੀ, ਕਿੱਦਾਂ ਲੱਗ ਰਿਹਾ ਅੱਜ?
ਬਹੁਤ ਵਧੀਆ ਜੀ, ਕੁਦਰਤ ਨਾਲ ਜੁੜ ਕੇ ਤੇ ਵਰਜਿਸ਼ ਉਹ ਵੀ ਹੌਲੀ ਹੌਲੀ, ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਦੱਸੋ।
ਸਾਰੇ ਸਰੀਰ ਦੇ ਜਿਹੜੇ ਪਾਰਟਸ ਆ, ਸਾਰੇ ਮੂਵਮੈਂਟ ਹੁੰਦੇ ਜਿੱਦਾਂ, ਹਨਾ ਵੀ?
ਬਿਲਕੁਲ, ਨਾਲੇ ਦੇਖੋ ਦਿਨ ਕਿੰਨਾ ਵਧੀਆ, ਸੂਰਜ ਤੁਹਾਡੇ ਮੱਥੇ ਜਦੋਂ ਲੱਗਦਾ ਉੱਪਰ ਜਾ ਕੇ, ਇੱਕ ਤਾਂ ਤੁਸੀਂ ਜਿੱਦਾਂ ਸਿਖਰ ਕਰ ਦਿੱਤਾ ਆਪਣੀ ਚੜ੍ਹਾਈ ਦਾ, ਉੱਤੇ ਕੁਦਰਤ ਦਾ ਸਿਖਰ ਹੁੰਦਾ ਦੇਖਦੇ ਹਾਂ ਤੁਸੀਂ, ਹੋਰ ਕੀ ਚਾਹੀਦਾ? ਨਿਊਜ਼ੀਲੈਂਡ ਵਰਗਾ ਮੁਲਕ ਹੀ ਹੈ ਨਹੀਂ, ਸਵਰਗ 'ਚ ਰਹਿ ਰਹੇ ਜੀ, ਸਵਰਗ 'ਚ।
ਜੀ, ਸਹੀ ਗੱਲ ਹੈ ਭਾਜੀ। ਤੇ ਸਵੇਰ ਦੀਆਂ ਜਿਹੜੀਆਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਸੀਗੀਆਂ, ਦਰਖਤਾਂ ਦੇ ਉੱਪਰੋਂ ਵੱਜ ਕੇ ਸਾਡੇ 'ਚ ਵੱਜਦੀਆਂ ਸੀਗੀਆਂ, ਉਹ ਚ ਬਹੁਤ ਵਧੀਆ ਲੱਗਿਆ ਇਹਦਾ ਬਾਡੀ ਨੂੰ ਵੀ ਇਹਦਾ ਨਾ।
ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਆ ਭਾਜੀ ਮੈਨੂੰ ਲੱਗਦਾ ਨਾ ਕੀਤੀ ਆ ਰਿਪੇਅਰ ਵਗੈਰਾ ਨਾ ਪਾਈ ਆ ਇੱਥੇ। ਤੇ ਭਾਈ ਹੁਣੀ ਵੀ ਅੱਗੇ ਨਿਕਲ ਗਏ ਆ।
ਤਾਂ
ਗੱਲਾਂ ਸੁਣੋ ਹੁਣ ਹਰਬੰਸ ਆ ਜਾ।
ਖੂਨ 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 ਦੇਣ ਜਾਂਦਾ ਜਲੰਧਰ ਦੂਰਦਰਸ਼ਨ ਦੇ ਤੇ ਆਉਂਦੀ ਹੁੰਦੀ।
ਦੋਨੇ ਗੱਲਾਂ ਇਹ ਤਾਂ ਅੱਛਾ ਜੀ।
ਬਹੁਤ ਉਹ ਜਿੱਦਾਂ ਮਾੜਾ ਖੂਨ ਦੇਣ ਦਾ ਬੇਹੋਸ਼ ਹੁੰਦਾ ਤੇ ਉਹਨੂੰ ਤਿੰਨ ਬੋਤਲਾਂ ਚਾੜ ਦਿੰਦੇ ਆ। ਉਹ ਜਦੋਂ ਉੱਠਦਾ ਕਹਿੰਦਾ, ਯਾਰ ਥੋੜਾ ਜਿਹਾ ਤਾਂ ਝੜ ਜਾਓ, ਕਹਿੰਦਾ ਸਾਰਾ ਹੀ ਕੱਢ ਲੈਣਾ।
ਨਹੀਂ ਨਹੀਂ ਲਾਈ ਰੋਡ ਭਾਜੀ ਬਣ ਗਿਆ ਪੂਰਾ ਨਵਾਂ, ਜ਼ਿਆਦਾ ਵਧੀਆ ਬਣ ਗਿਆ, ਮਜ਼ਾ ਆ ਰਿਹਾ ਤੁਰਨੇ ਨੂੰ।
ਇਹ ਬਣਾਤਾ, ਇਹ ਜ਼ਿਆਦਾ ਵਧੀਆ ਬਣਾਇਆ ਉਹਨਾਂ ਨੇ। ਮੈਂ ਸਿੱਧੇ ਸਲਿੱਪਰੀ ਹੋਣੀ ਹੈ ਨਹੀਂ, ਆਏ ਨਹੀਂ ਨਾ ਕਾਫੀ ਟਾਈਮ ਤੋਂ ਇੱਧਰ।
ਭਾਈ ਹੁਣ ਇੱਥੇ ਮਿਲੇ ਤੁਹਾਨੂੰ?
ਆ ਜ਼ਿਆਦਾ ਵਧੀਆ।
ਮੈਂ ਲਾਸਟ ਈਅਰ ਆਇਆ ਸੀ ਇੱਥੇ।
ਵੈਰੀ ਗੁੱਡ। ਅਸੀਂ ਵੀ ਲਾਸਟ ਹੀ ਆਏ ਸੀ। ਸੋਹਣੀ ਹੈ।
ਫਿਲਹਾਲ ਤੁਹਾਨੂੰ ਕਹਿੰਦਾ ਮੇਰੇ ਖਿਆਲ ਉੱਧਰ ਚਲ ਗਿਆ।
ਆਹੋ ਆਹੋ, ਹਾਂਜੀ ਹਾਂਜੀ।
ਬੰਦੇ ਲੰਡਨ ਤੋਂ ਸੱਦੇ ਆਏ ਦੇਖੋ, ਟੀ ਸ਼ਰਟ ਦੇਖੋ ਪਿੱਛੇ ਉਹਨਾਂ ਦੀ।
ਹਾਂ।
ਇਹ ਗੋਰਾ ਹੈ ਭਾਜੀ, ਗੋਰਾ। ਲਓ ਜੀ, ਕਾਫੀ ਬਾੜ ਦਾ ਸਿੱਧੇ ਆਏ ਇਧਰ ਰਸਤਾ ਉਹਦਾ ਵੈਸੇ ਹੁਣ ਬਣ ਗਿਆ। ਜੇ ਨਿਆਣਿਆਂ ਨਾਲ ਕਿਸੇ ਨੇ ਆਣਾ ਨਾ ਕਿਡਸ ਲੈ ਕੇ ਟਰੈਕਾਂ ਤਾਂ ਆ ਸਕਦਾ, ਬਟ ਥੋੜ੍ਹਾ ਜਿਹਾ ਫੜ ਕੇ ਰੱਖਣਾ ਪੈਣਾ ਜਿੱਦਾਂ ਉਹਨਾਂ ਨੂੰ ਥੋੜ੍ਹਾ ਜਿਹਾ। ਬਾਕੀ ਠੀਕ ਆ ਹਿਸਾਬ ਕਿਤਾਬ ਵੀ ਇੱਧਰ, ਕਿਉਂਕਿ ਥੋੜ੍ਹਾ ਜਿਹਾ ਹੈਗਾ ਡਿੱਗਣ ਡੁੱਗਣ ਦਾ, ਜਿੱਦਾਂ ਡਿੱਗ ਸਕਦਾ ਨਿਆਣਾ, ਉਹਨੂੰ ਹੱਥ ਫੜ ਕੇ ਤੁਸੀਂ ਲੈ ਕੇ ਜਾ ਸਕਦੇ ਆ।
ਓਏ ਹੋਏ, ਪੂਰੀ ਧੁੱਪ। ਲੋ ਭਾਜੀ, ਭਾਜੀ ਹੁਣੀ ਆ ਗਏ ਫਾਰਮ 'ਚ, ਕਹਿੰਦੇ ਪੰਜਾਬੀ ਆ ਗਏ ਕਹਿੰਦੇ।
ਚਲੋ।
ਇੱਥੇ ਬੰਦਾ ਜੇ ਇੱਕ ਤਿਲਕ ਗਿਆ ਨਾ ਮਾੜਾ ਜਿਹਾ, ਨਾਲ ਡਿੱਗ ਪੈਣਾ ਹੁਣ। ਕਾਫੀ ਜ਼ਿਆਦਾ ਤਿੱਖੀ ਆ ਵਾਲੀ। ਵਧੀਆ ਸੀਗਾ ਆਹ ਵਾਲਾ ਯਾਰ ਰਸਤਾ, ਵਧੀਆ ਜਿੱਧਰੋਂ ਭਾਜੀ ਲੈ ਕੇ ਗਏ।
ਟਰੈਕ ਦੇ ਵਿੱਚ ਨਿਆਣੇ ਆਉਣ।
ਆਹ ਬਹੁਤ ਵਧੀਆ ਇੱਧਰਲਾ ਟਰੈਕ ਯਾਰ, ਜਦ ਆਪਾਂ ਜਿੱਧਰੋਂ ਗਏ ਆਪਾਂ ਆਪਾਂ ਨਾਰਮਲ ਇੱਧਰੋਂ ਗਏ ਸੀ ਲਾਸਟ ਟਾਈਮ ਨਾ, ਪਰ ਉਹ ਵਾਲਾ ਰਸਤਾ ਵਧੀਆ, ਜਿੱਦਾਂ ਉੱਧਰੋਂ ਆਓ ਤੇ ਇੱਧਰੋਂ ਉਤਰ ਜਾਓ ਜਿੱਦਾਂ।
ਹਾਂ,
ਘੈਂਟ ਚੀਜ਼ ਹੈ ਇਹ ਵਾਲੀ, ਕਾਫੀ ਜ਼ਿਆਦਾ ਡੂੰਘਾ ਹੈ। ਥੋੜਾ ਰਿਸਕੀ ਤਾਂ ਹੈਗਾ ਨਿਆਣਿਆਂ ਲਈ, ਕਿਉਂਕਿ ਚੜ੍ਹਾਈ ਆ ਨਾ ਜਿਹੜੀ, ਉਤਰਾਈ ਆ, ਸਿੱਧੀ ਆ, ਚੜ੍ਹਨੇ ਨੂੰ ਵੀ ਔਖੀ ਆ ਤੇ ਉਤਰਨ ਨੂੰ ਵੀ ਔਖੀ ਆ।
ਇਹ ਬੂਟੇ ਕੋਰੀ
ਆਹ ਮੋਟੇ ਦਰਖਤ ਆ, ਪੌੜੀਆਂ ਅਜੇ ਚੱਲੀ ਜਾਂਦੀਆਂ ਪੂਰੀਆਂ। ਇਹ ਪਾਪਾਕੁਰਾ 'ਚ ਪੈ ਜਾਂਦਾ ਏਰੀਆ ਜੇ ਕਿਸੇ ਨੇ ਆਉਣਾ ਨਾ। ਤੇ
ਬਾਬਾ।
ਅੱਜ ਤੁਹਾਨੂੰ ਨਾ ਝਰਨਾ ਦਿਖਾ ਕੇ ਲਿਆਉਂਦੇ ਆ ਨਾਲ।
ਉਹ ਬਹੁਤ ਚੱਲਣਾ ਆ ਜਿਹੜੇ ਮੀਂਹ ਦਾ ਆਹ ਪਾਇਆ ਨਾ ਤੇ ਪਾਣੀ।
clevdon, ਪਾਪਾਕੁਰਾ clevdon ਦੇ ਵਿੱਚ ਜਿਹੜਾ ਹਜ਼ਾਰ ਪੌੜੀਆਂ ਵਾਲਾ ਵਾਕਿੰਗ ਟਰੈਕ ਬਣਿਆ ਹੋਇਆ ਤੇ ਉੱਥੇ ਆ ਝਰਨਾ ਆ। ਅੱਜ ਮੀਂਹ ਪਿਆ ਹੋਇਆ, ਸੁੰਨ ਸੁੰਨਮਸਾਨ ਪਿਆ ਸਾਰੇ ਪਾਸੇ। ਇਹ ਵਾਲਾ ਘੁੰਮ ਕੇ ਤੇ ਹੁਣ ਆਪਾਂ ਆਪਣੀ ਗੱਡੀ ਵੱਲ ਚੱਲੀਏ। ਤੇ ਪੂਰਾ ਇਸ ਟਾਈਮ ਟਾਈਮ ਹੋ ਗਿਆ ਅੱਠ ਵੱਜ ਕੇ ਪੰਜਾਹ ਮਿੰਟ, ਤਰਵੰਜਾ ਮਿੰਟ। ਹਾਂਜੀ, ਟਾਈਮ ਤੇ ਆ ਗਏ। ਹਾਂਜੀ, ਘੰਟਾ ਤਾਂ ਲੱਗ ਗਿਆ। ਤੇ ਫਾਸਟ ਗਏ ਨਾ ਸੰਨੀ ਭਾਈ ਹੁਣੀ, ਫਿਰ ਫਾਸਟ ਲੈ ਕੇ ਗਏ ਆਪਾਂ ਨੂੰ। ਸਾਡੇ ਜਿਹੜੇ ਕੋਚ ਸਾਹਿਬ ਆ ਸੰਨੀ ਭਾਈ ਹੁਣੀ, ਕੋਚ ਸਾਹਿਬ ਕਹਿੰਦੇ ਹੁੰਦੇ ਆ ਜਿੱਦਾਂ ਗਰੁੱਪ 'ਚ ਆਪਾਂ। ਤੇ ਘੈਂਟ ਆ ਯਾਰ ਬਾਈ ਸੰਨੀ ਭਾਈ ਯਾਰ, ਹੈਲਪ ਕਰਦਾ ਜੇ। ਹੈਲਪ ਜੇ ਤਾਂ ਬਹੁਤ ਤਰ੍ਹਾਂ ਦੀ ਹੈਲਪ ਹੁੰਦੀ ਆ।
ਜੇ ਤੁਹਾਨੂੰ ਕੋਈ ਆਪਣੇ ਪਰਸਨਲੀ ਵੀ ਫੈਮਿਲੀ ਕੋਈ ਹੈਗਾ, ਜਿੱਦਾਂ ਮਾਈਂਡ ਹੈਲਪ ਕਰਦੇ ਜੇ, ਕਹਿਣ ਦਾ ਮਤਲਬ ਕਿ ਘੈਂਟ ਆ ਯਾਰ ਭਾਜੀ।
ਮਾਈਂਡ ਹੈਲਪ ਵੀ ਕਰਦਾ ਮਾਈਂਡ।
ਕੋਈ ਗੱਲਬਾਤ ਕਰਨੀ, ਕੋਈ ਦਿਲ ਦੀ ਗੱਲ ਕਰਨੀ, ਸੰਨੀ ਭਾਜੀ ਕੋਲ ਵੀ ਚੱਲ ਜੀਦਾ ਬਾਈ ਵੇਲੇ, ਟਾਈਮ ਲੈ ਲਈਦਾ। ਆਪਣੇ ਕੋਲ ਕੋਈ ਫੀਸ ਨਹੀਂ ਹੁੰਦੀ ਭਾਈ ਦੀ, ਭਾਈ ਹੈਗੇ ਲੋਇਰ ਤੇ ਫੀਸ ਕੋਈ ਨਹੀਂ। ਆਪਾਂ ਟਾਈਮ ਲਾ ਕੇ ਅੱਧੇ ਭਾਈ ਨੂੰ ਦਸ ਮਿੰਟ ਮਿਲਿਆ ਹੀ ਤਾਂ ਬਾਜ ਵੇਲੇ। ਤੇ ਚੱਲੀਏ ਫਿਰ। ਆਹ ਪਾਣੀ ਕਿੰਨਾ ਤੇਜ਼ ਆਉਂਦਾ ਪਿਆ ਨਾ।
ਭਾਈ, ਪਾਣੀ ਐਨ ਚਿੱਟਾ ਪਿਆ ਹੈ ਇੱਥੇ।
ਇੱਦਾਂ ਹੀ ਆ ਭਾਜੀ ਹਿਸਾਬ ਕਿਤਾਬ ਆ।
ਭਾਈ, ਉਧਰ ਹੀ, ਭਾਈ, ਉਧਰ ਹੀ।
ਉੱਪਰੋਂ ਘੁੰਮਿਆ ਆਪਾਂ, ਆ ਗਿਆ ਆਪਣਾ ਬ੍ਰਿਜ ਪਾਰ ਕਰਨ ਲੱਗੇ ਆ। ਕੇਦਾਰਨਾਥ ਵਾਲਾ ਬ੍ਰਿਜ ਆਏ, clevdon ਵਾਲਾ। ਇੱਧਰ ਪਾਸੇ ਸਾਰਾ ਫਲੱਡਿੰਗ ਏਰੀਆ ਲੱਗ ਰਿਹਾ, ਜਿਹੜੇ ਘਰ ਵਗੈਰਾ ਬਣੇ ਹੋਏ ਨਾ, ਸੇਮ ਪ੍ਰੋਸੈਸ ਯੂਜ਼ ਕਰਨਾ ਹੈ। ਕਿਸੇ ਨੇ ਜਾਣਾ ਆਣਾ ਐਂਟਰਸ ਤੇ ਐਗਜ਼ਿਟ ਤੇ ਸਭ ਜਗ੍ਹਾ ਇਹੀ ਲੱਗਿਆ ਹੁੰਦਾ ਇੱਥੇ। ਆ ਵਧੀਆ ਗੇਟ ਲਾਇਆ ਹੋਇਆ ਨਿਆਣੇ ਵਗੈਰਾ ਵਗੈਰਾ ਲਈ। ਮਾਰਨਿੰਗ ਸਰ। ਗੋਰੇ ਆ ਗਏ ਆਪਣੇ, ਕੱਲ ਆਪੇ ਆ ਗਏ। ਤੰਦਰੁਸਤੀ ਲਈ ਫਿਟਨੈਸ ਫਿਟਨੈਸ ਵੀ ਜ਼ਰੂਰੀ ਆ। ਚਲੋ ਉੱਥੇ ਪੁੱਜਦੇ ਹਾਂ ਹੁਣ ਗੱਡੀ ਦੇ ਕੋਲ ਆਪਣੇ।
ਜਿਵੇਂ ਨੇਪਾਲ ਸੀ।
ਸੋ ਲੋ ਜੀ, ਇੱਥੇ clevdon reserve ਦੇ ਵਿੱਚ ਜਿਹੜਾ ਆਏ ਸੀਗੇ ਆਪਾਂ, ਤੇ ਇੱਥੇ ਦਾ ਜਿਹੜਾ ਬਲੌਗ ਸੀਗਾ ਫਿਨਿਸ਼ ਕਰ ਲਿਆ ਤੇ ਹੁਣ ਆਪਾਂ ਚੱਲੇ ਆ। ਤੇ ਜੇ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। DeepaBazidwala ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ 'ਚ। ਰੱਬ ਰਾਖਾ, ਸਤਿ ਸ੍ਰੀ ਅਕਾਲ।